Hoshiarpur ਸ਼ਹਿਰ 'ਚ ਚੋਰਾਂ ਦਾ ਇੰਨਾ ਕੁ ਜ਼ਿਆਦਾ ਮਾੜਾ ਹਾਲ ਹੈ ਕਿ ਉਹ ਹੁਣ ਦੁਕਾਨਾਂ ਬਾਹਰ ਪਏ ਗੀਜ਼ਰ ਵੀ ਨਹੀਂ ਛੱਡ ਰਹੇ। ਤਾਜ਼ਾ ਮਾਮਲਾ Hoshiarpur ਦੇ ਪ੍ਰਭਾਤ ਚੌਂਕ ਦੇ ਨਜ਼ਦੀਕ ਸਥਿਤ ਇੱਕ ਗੁਰੂ ਅਰਜਨ ਦੇਵ ਜੀ ਇਲੈਕਟ੍ਰੋਨਿਕਸ ਨਾਮ ਦੀ ਦੁਕਾਨ ਬਾਹਰੋਂ ਚੋਰ ਗੀਜ਼ਰ ਚੁੱਕ ਕੇ ਫਰਾਰ ਹੋ ਗਏ, ਜਿਸ ਦੀ CCTV video ਸਾਹਮਣੇ ਆਈ ਹੈ।
ਕੰਪਲੇਂਟ ਦੇ ਦਿੱਤੀ?
ਹਾਂਜੀ ਭਾਜੀ, ਕੰਪਲੇਂਟ ਕਰੀ ਜਾਂਦੀ ਹੈ ਜੀ।
ਚਲੋ ਠੀਕ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭਾਈ ਸੁਨੀਲ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਸ਼ੋਪ ਹੈ ਤੁਹਾਡੀ?
ਆਪਣੀ ਸਰ ਪ੍ਰਭਾਤ ਚੌਂਕ ਪੈਂਦੀ ਹੈ ਜੀ, ਬੈਕ ਸਾਈਡ ਟੱਚਸਟੋਨ ਹੈ।
ਠੀਕ ਆ ਜੀ। ਤੇ ਭਾਜੀ, ਇੱਕ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ, CCTV ਵੀ ਦਿਖਾਈ ਜਾ ਰਹੀ ਹੈ, ਕੀ ਪੂਰਾ ਮੈਟਰ ਹੈ ਜੀ ਇਹ?
ਪੂਰਾ ਮਾਮਲਾ ਸਰ ਇਸ ਤਰ੍ਹਾਂ ਸੀਗਾ ਜੀ, ਆਪਾਂ ਪਰਸੋਂ ਦੀ ਗੱਲ ਹੈ, ਮੈਂ ਥੋੜ੍ਹਾ ਬਾਹਰ ਸੀ, ਆਊਟ ਆਫ ਸਟੇਸ਼ਨ, ਅਤੇ ਮੇਰੀ ਸ਼ੋਪ ਬੰਦ ਸੀਗੀ ਮੂਹਰੇ ਫਰੰਟ ਵਾਲੀ, ਬੈਕ ਸਾਈਡ ਵਾਲੀ ਮੇਰੀ ਸ਼ੋਪ ਓਪਨ ਸੀਗੀ ਅਤੇ ਉੱਥੇ ਸਾਡਾ ਸੈਂਟਰ ਵਾ, ਮੇਰੀ ਵਾਈਫ ਨੇ ਚਲਾਇਆ ਹੋਇਆ ਆ, ਅਤੇ ਉੱਥੋਂ ਸਾਡਾ ਨਾ ਸਮਾਨ ਪਿਆ ਹੋਇਆ ਸੀ ਬਾਹਰ ਕਾਊਂਟਰ ਦੇ ਉੱਤੇ। ਤਾਂ ਤਕਰੀਬਨ 4 ਕੁ ਵਜੇ ਆਪਾਂ ਸ਼ੋਪ ਓਪਨ ਕੀਤੀ ਆ ਅਤੇ 5 ਕੁ ਵਜੇ ਕੁਛ ਅਣਪਛਾਤੇ ਤਿੰਨ ਵਜੇ ਆਏ ਬੰਦੇ ਆਏ ਆ, Splendor motorcycle without number plate ਸੀਗੀ। ਤੋਂ ਪਹਿਲਾਂ ਦੋ ਤਿੰਨ ਵਾਰ ਰਾਊਂਡ ਕੀਤੇ ਉਹਨਾਂ ਨੇ, ਆਏ ਗਏ ਆ, ਲੋਕਾਂ ਨੇ ਇੱਥੇ ਕਵਰ ਵੀ ਕੀਤਾ, ਧਿਆਨ ਦੇਖਿਆ ਨਹੀਂ, ਪਰ ਇੰਨਾ ਨੋਟਿਸ ਨਹੀਂ ਆਇਆ। ਉਸ ਤੋਂ ਬਾਅਦ ਥੋੜ੍ਹੀ ਕੁ ਚਿਰ ਬਾਅਦ ਸਰ ਉਹ ਆਏ ਆ ਤਾਂ ਇੱਧਰ ਮੇਰੇ ਫਰੰਟ ਵਾਲੀ ਦੁਕਾਨ 'ਤੇ ਬਾਈਕ ਖੜ੍ਹਾ ਕਰਕੇ ਨਾ ਨਾਲ ਨਾਲ ਦੀ ਸ਼ਟਰ ਦੇ ਉੱਤੋਂ ਆ ਕੇ ਅਤੇ ਸ਼ਟਰ ਗੀਜ਼ਰ ਉਠਾ ਕੇ ਲੈ ਕੇ ਚਲੇ ਗਏ।
ਠੀਕ ਹੈ, ਕਿਹੜੀ ਕੰਪਨੀ ਦਾ ਗੀਜ਼ਰ ਸੀਗਾ ਜੀ?
ਖੈਤਾਨ ਕੰਪਨੀ ਦਾ ਸੀਗਾ ਜੀ।
ਕਿੰਨੇ ਲੀਟਰ ਦਾ?
15 ਲੀਟਰ ਦਾ ਸੀਗਾ ਜੀ।
ਕਿੰਨੇ ਕੁ ਦੀ ਅਪਰੋਕਸੀਮੇਟਲੀ ਕੋਸਟ?
ਅਪਰੋਕਸੀਮੇਟਲੀ ਸਰ ਕਹਿ ਸਕਦੇ 6500 7000 ਦੀ ਆ ਜੀ।
ਠੀਕ ਹੈ ਜੀ, ਕੰਪਲੀਟ ਕਰ ਦਿੱਤੀ ਹੈ ਜੀ?
ਹਾਂਜੀ ਸਰ, ਕੰਪਲੇਂਟ ਕਰ ਦਿੱਤੀ ਹੋਈ ਹੈ ਜੀ।
ਕਿਹੜੇ ਪੁਲਿਸ ਸਟੇਸ਼ਨ?
ਇਹ ਮਾਡਲ ਟਾਊਨ ਜੀ।
ਕੀ ਕਹਿ ਰਹੇ ਹੁਣ ਉਹ?
ਉਹ ਸਰ ਰਾਤੀ ਕੰਪਲੇਂਟ ਕੀਤੀ ਸੀਗੀ, ਉਹ ਕਹਿ ਰਹੇ ਕਿ ਸਵੇਰੇ 9:30 ਵਜੇ ਆ ਜਾਓ ਤੇ ਆਪਾਂ ਟਰੇਸ ਕਰਦੇ ਹਾਂ।
ਠੀਕ ਹੈ ਜੀ, ਸੀਸੀਟੀਵੀ ਵੀ ਆਈ ਆ?
ਸੀਸੀਟੀਵੀ ਸਰ ਸਾਡੀ ਸਾਰੇ ਕੋਲ ਸਾਰੀਆਂ ਹੈਗੀਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ ਹੋਈਆਂ।
ਕਿੰਨੇ ਵਿਅਕਤੀ ਨਜ਼ਰ ਆ ਰਹੇ ਸੀਸੀਟੀਵੀ 'ਚ?
ਇਹ ਤਿੰਨ ਬੰਦੇ ਆ ਰਹੇ ਸੀ ਸਰ ਉਹਦੇ ਵਿੱਚ ਜੀ।
ਕਿਹੜਾ ਮੋਟਰਸਾਈਕਲ ਹੈ?
ਸਪਲੈਂਡਰ ਮੋਟਰਸਾਈਕਲ ਹੈ ਜੀ।
ਨੰਬਰ ਹੈ ਕਿ without number?
Without number plate ਸੀਗਾ ਸਰ, ਲੋਕੀ ਦੱਸ ਰਹੇ ਜਿੱਦਾਂ ਆਲੇ ਦੁਆਲੇ ਵਾਲੇ, ਵਿਦਆਊਟ ਨੰਬਰ ਪਲੇਟ ਸੀਗਾ ਜੀ।
ਠੀਕ ਹੈ। ਤੇ ਮੁੰਡੇ ਸਰਦਾਰ ਸੀ ਕਿ ਮੋਨੇ?
ਨਹੀਂ ਸਰ, ਮੋਨੇ ਸੀਗੇ ਜੀ। ਦੋ।
ਕੀ ਲੱਗਦਾ ਹੈ ਕਿ ਇਹ ਪੰਜਾਬੀ ਲੱਗ ਰਹੇ ਸੀ ਕਿ ਕੋਈ ਬਿਹਾਰੀ ਟਾਈਪ ਜਾਂ?
ਨਹੀਂ, ਤਕਰੀਬਨ ਪੰਜਾਬੀ ਲੱਗ ਰਹੇ ਆ। ਫਰੰਟ ਵਾਲੇ ਨੇ ਤਾਂ ਬਿਲਕੁਲ ਮੂੰਹ ਓਪਨ ਆ ਰਿਹਾ, ਦੋ ਜਾਣਿਆਂ ਦੇ ਬੈਕ ਤੇ ਜਿਹੜੇ ਉਹਨਾਂ ਨੇ ਮੂੰਹ ਕਵਰ ਕੀਤੇ ਹੋਏ ਆ।
ਠੀਕ ਹੈ ਜੀ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਸਰ ਅਸੀਂ ਇਹੀ ਗੱਲ ਕਰ ਰਹੇ ਹਾਂ, ਦਿਨ ਪਰ ਦਿਨ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ, ਵੀ ਇਹ ਬਹੁਤ ਜ਼ਿਆਦਾ ਹੋ ਚੁੱਕਾ ਹੈ ਹੱਦ ਨਾ, ਤੇ ਅਸੀਂ ਚਾਹੁੰਦੇ ਕਿ ਜੋ ਵੀ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ, ਇਹਨਾਂ ਨੂੰ ਫੜਿਆ ਜਾਵੇ। ਬਿਲਕੁਲ ਸੀਸੀਟੀਵੀ ਫੁਟੇਜ ਸਾਡੇ ਕੋਲ ਵਾ, ਉਹਦੇ ਵਿੱਚ ਸਾਫ਼ ਚਿਹਰੇ ਆ ਰਹੇ ਆ, ਕੋਈ ਲੱਭਣ ਵਾਲੀ ਤਾਂ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ, ਈਜ਼ੀਲੀ ਆਪਾਂ ਫੜ ਸਕਦੇ ਜੇ ਉਹਨਾਂ ਨੂੰ ਚਾਹੀਏ ਤਾਂ।